ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਦੋ ਚਾਰ ਦਿਨ ਪਿਛਲਿਆਂ ਤੋਂ ਇੱਕ ਘਟਨਾਕ੍ਰਮ ਹੋਇਆ ਫਿਲੌਰ ਦੇ ਵਿੱਚ, ਜਿਹੜਾ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਕਿਸੇ ਨੇ ਨਾਅਰੇ ਲਿਖੇ ਆ। ਸਾਨੂੰ ਖਾਲਿਸਤਾਨ ਦੇ ਨਾਅਰੇ ਲਿਖਣ ਨਾਲ ਕੋਈ ਇਤਰਾਜ਼ ਨਹੀਂ, ਹਿੰਦੁਸਤਾਨ ਦੇ ਨਾਅਰੇ ਲਿਖਣ ਨਾਲ ਕੋਈ ਇਤਰਾਜ਼ ਨਹੀਂ, ਪਰ ਨਾ ਹਿੰਦੁਸਤਾਨ ਆ ਤੇ ਨਾ ਖਾਲਿਸਤਾਨ ਆ। ਅਸੀਂ ਨਾ ਖਾਲਿਸਤਾਨ ਦੇ ਹਮਾਇਤੀ ਆ, ਨਾ ਹਿੰਦੁਸਤਾਨ ਦੇ ਹਮਾਇਤੀ ਆ। ਅਸੀਂ ਭਾਰਤ ਦੇ ਵਾਸੀ ਆ ਤੇ ਭਾਰਤ ਦੇਸ਼ ਸਾਡਾ। ਲੇਕਿਨ ਇੱਕ ਅਮਰੀਕਾ ਤੋਂ ਆਪਣੇ ਆਪ ਨੂੰ ਸਿੱਖਾਂ ਦਾ ਧਨੇਤਰਵਾਦ ਸਮਝਦਾ, ਜਦ ਕਿ ਉਹ ਸੰਪੂਰਨ ਸਿੱਖ ਵੀ ਹੈ ਨਹੀਂ, ਲੇਕਿਨ ਏਜੰਸੀਆਂ ਦੇ ਕਹਿਣ ਤੇ ਪੰਜਾਬ ਦੇ ਵਿੱਚ ਦੁਬਾਰਾ ਅੱਗ ਲਾਉਣੀ ਚਾਹੁੰਦਾ। ਜਿਨ੍ਹਾਂ ਲੋਕਾਂ ਨੇ ਪੰਜਾਬ ਦਾ ਉਹ ਦੌਰ ਦੇਖਿਆ, ਲੋਕਾਂ ਦੇ ਸੈਂਕੜੇ ਨਹੀਂ ਹਜ਼ਾਰਾਂ ਪੁੱਤ ਜਿਹੜੇ ਆ ਉਹ ਮਾਰੇ ਗਏ, ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਪਿਆ, ਇੱਥੋਂ ਤੱਕ ਕਿ ਕਈਆਂ ਪਿੰਡਾਂ ਦੇ ਵਿੱਚੋਂ ਬਰਾਤਾਂ ਤੱਕ ਨਹੀਂ ਚੜ੍ਹੀਆਂ। ਇਹ ਪੰਜਾਬ ਦਾ ਜਿਨ੍ਹਾਂ ਨੇ ਸੰਤਾਪ ਭੋਗਿਆ ਫਿਰਕਾ ਪ੍ਰਸਤੀ ਦਾ, ਉਹ ਉਹਨਾਂ ਲੋਕਾਂ ਨੂੰ ਪਤਾ। ਇਹ ਵਿਦੇਸ਼ਾਂ ਦੀ ਧਰਤੀ 'ਚ ਬੈਠ ਕੇ ਦੁਬਾਰਾ ਫੇਰ ਪੰਜਾਬ ਦੇ ਵਿੱਚ ਅੱਗ ਲਾਉਣੀ ਚਾਹੁੰਦਾ। ਖਾਸ ਕਰ ਐਤਕੀ ਟਾਰਗੇਟ ਉਹਨਾਂ ਨੇ ਉਸ ਮਹਾਨ ਰਹਿਬਰ, ਜਿਹਨੂੰ ਮਤਲਬ ਵਰਲਡ ਦਾ ਸਿੰਬਲ ਮੰਨਿਆ ਗਿਆ ਆ ਜਾਣਕਾਰੀ ਦੇ ਵਿੱਚ, ਨੌਲੇਜ ਦੇ ਵਿੱਚ, ਉਹਨੂੰ ਟਾਰਗੇਟ ਕੀਤਾ, ਬਾਬਾ ਸਾਹਿਬ ਨੂੰ, ਜਿਹਨੇ ਭਾਰਤ ਦਾ ਸੰਵਿਧਾਨ ਲਿਖਿਆ। ਅਸੀਂ ਸਮਝਦੇ ਹਾਂ ਵੀ ਜੋ ਗਰੀਬਾਂ ਮਜ਼ਲੂਮਾਂ ਦੇ ਲਈ ਸੰਵਿਧਾਨ ਦੇ ਵਿੱਚ ਕਾਨੂੰਨ ਲਿਖਿਆ, ਉਹਨਾਂ ਨੇ ਇੱਕ ਜ਼ਿੰਦਗੀ ਦਿੱਤੀ ਹੈ। ਲੇਕਿਨ ਇਹ ਲੋਕ ਦੁਬਾਰਾ ਅੱਗ ਲਾਉਣੀ ਚਾਹੁੰਦੇ ਆ ਫਿਰਕਾ ਪ੍ਰਸਤੀ ਦੀ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਖਾਸ ਕਰ, ਵੈਸੇ ਤਾਂ ਸਮੁੱਚੇ ਭਾਰਤ ਦੇ ਵਿੱਚ ਹੀ ਅੱਗ ਇਹ ਸੁਲਗਣੀ ਆ ਜੇ ਸੁਲਗੀ ਤਾਂ, ਸ਼ਾਂਤੀ ਦਾ ਅਪੀਲ ਕਰਦਾ ਤੇ ਨਾਲ ਇਹ ਪ- ਅਹ ਜਿਹੜਾ ਪੰਨੂ ਆ, ਆਪਣੇ ਆਪ ਨੂੰ ਖਾਲਿਸਤਾਨੀ ਜਿਹੜਾ ਸਮਝਦਾ, ਜਿਹੜਾ ਮਰੈਲ ਗੁੰਡਾ ਗੁੰਡਿਆਂ ਵਾਲੇ ਕੰਮ ਕਰਦਾ, ਜਿਹੜੇ ਸ਼ਰਾਰਤੀ ਅਨਸਰ ਪੰਜਾਬ ਦੇ ਵਿੱਚ ਦੁਬਾਰਾ ਅੱਗ ਲਾਉਣੀ ਚਾਹੁੰਦੇ ਆ, ਅਸੀਂ ਉਹਨਾਂ ਨੂੰ ਸਖਤ ਚੇਤਾਵਨੀ ਦਿੰਦੇ ਆ ਵੀ ਤੂੰ ਕਿਹਾ ਮੈਂ ਚੌਦਾਂ ਤਰੀਕ ਨੂੰ ਮਤਲਬ ਜਿਹੜੇ ਆ ਬੁੱਤ ਤੋੜਨੇ ਆ, ਤੂੰ ਪੰਜਾਬ ਦੇ ਵਿੱਚ ਆ, ਤੈਨੂੰ ਸਮਝ ਪਵੇ ਤੇ ਤੈਨੂੰ ਇਹ ਵੀ ਪਤਾ ਲੱਗੇ ਵੀ ਐਤਕੀ ਪੰਗਾ ਕਿਹਨਾਂ ਨਾਲ ਪਾ ਰਿਹਾ। ਸੋ ਮੇਰੀ ਆਪਣੇ ਸਮਾਜ ਦੇ ਲੋਕਾਂ ਨੂੰ ਅਪੀਲ ਹੈ ਕਿ ਸ਼ਾਂਤੀ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।